ਮਲਾਰ ਮਹੱਲਾ ਪੰਜਵਾਂ। ਪ੍ਰੀਤਮ ਸਾਚਾ ਨਾਮ ਧਿਆਏ।
ਹੇ ਪ੍ਰੀਤਮ ਜਨ, ਜੇ ਤੂੰ ਸੱਚੇ ਪਰਮੇਸ਼ਰ ਨੂੰ ਮਿਲਣਾ ਚਾਹੁੰਦਾ, ਹੇ ਪਿਆਰਿਆ, ਸਤਿਗੁਰੂ ਪਿਆਰਿਆਂ ਦੁਆਰਾ ਸੱਚੇ ਅਕਾਲ ਪੁਰਖ ਪ੍ਰੀਤਮ ਦਾ ਨਾਮ ਧਿਆਉਣਾ ਕਰ, ਧਿਆ ਕਰ ਬਿਰਤੀ ਕਰਕੇ।
ਦੂਖ ਦਰਦ ਬਿਨਸੈ ਭਵ ਸਾਗਰ।
ਹੇ ਪਿਆਰਿਆ, ਤੇਰਾ ਜੰਮਣ ਮਰਨ ਦਾ ਦੁੱਖ, ਅਵਿਦਿਆ ਦੀਆਂ ਦਰਦਾਂ, ਸੰਸਾਰ ਸਮੁੰਦਰ ਜਿਹੜਾ ਤੈਂ ਗੋਤੇ ਖਾਣੇ ਹੈ, ਇਹ ਨਾਸ ਹੋ ਜਾਏਗਾ।
ਗੁਰ ਕੀ ਮੂਰਤ ਹਿਰਦੈ ਬਸਾਏ।
ਸਤਿਗੁਰੂ ਸਾਹਿਬ ਦਾ ਸਰੂਪ ਜਿਹੜਾ ਹਿਰਦੇ 'ਚ ਵਸਾਉਣਾ ਕਰੋ। ਸਾਧ ਸੰਗਤ ਜੀ, ਭਾਈ ਗੁਰਦਾਸ ਸਾਹਿਬ ਜੀ, ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਦੇ ਪਾਸ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਕੀਤੀ ਸੀ, ਲਿਖਾਰੀ ਸਨ ਜੋ ਆਦਿ ਮਹਾਰਾਜ ਦੇ, ਉਹ ਭਾਈ ਸਾਹਿਬ ਇਉਂ ਕਹਿੰਦੇ ਹਨ ਵੀ 6 ਸਰੂਪਾਂ ਤੱਕ ਦਰਸ਼ਨ ਭਾਈ ਬੁੱਢੇ ਸਾਹਿਬ ਨੇ ਕੀਤੇ। ਅਤੇ ਭਾਈ ਸਾਹਿਬ ਕਹਿੰਦੇ ਹਨ, ਗੁਰਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਸੱਚਖੰਡ ਵਸਾਇਆ। ਗੁਰੂ ਸਾਹਿਬ ਦਾ ਜਿਹੜਾ ਸਰੂਪ ਹੈ, ਗੁਰੂ ਸਾਹਿਬ ਦੇ ਸ਼ਬਦ ਦੇ ਦਰਸ਼ਨ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਨੂੰ ਜਿਹੜਾ ਦੀਦਾਰ ਕਰਨਾ ਹੈ, ਇਹ ਗੁਰੂ ਸਾਹਿਬ ਦੀ ਮੂਰਤ ਹੈ। ਉਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਦੇ ਸਰੂਪ 10 ਸਰੂਪ ਧਾਰੇ ਆ ਮਹਾਰਾਜ ਜੀ ਨੇ, ਉਹਨਾਂ ਸਰੂਪਾਂ ਦੇ ਵਿੱਚ ਜੋ ਕੌਤਕ ਕੀਤੇ ਹੈ, ਇਹ ਸਾਧ ਸੰਗਤ ਜੀ ਚਿੱਤਰ ਦਰਸ਼ਨ ਹਨ। ਤੇ ਜਿਹੜਾ ਸ਼ਬਦ ਦਾ ਦਰਸ਼ਨ ਹੈ, ਹਿਰਦੇ 'ਚ ਦਰਸ਼ਨ ਹੈ। ਜਿਨ੍ਹਾਂ ਨੂੰ ਸ਼ਬਦ ਨੂੰ ਦਿਲ 'ਚ ਵਸਾ ਲਿਆ ਹੈ, ਉਹਨਾਂ ਦੇ ਅੰਦਰ ਗੁਰੂ ਸਾਹਿਬ ਆਪ ਨਿਵਾਸ ਕਰਦੇ ਹੈ, ਪਰਮੇਸ਼ਰ ਵੀ ਆਪ ਵਸਦਾ ਹੈ। ਇਸੇ ਕਰਕੇ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰੂ ਦੀ ਮੂਰਤ ਦਾ ਮਨ 'ਚ ਧਿਆਨ ਕਰੋ। ਮੂਰਤ ਕਿਹੜੀ? ਗੁਰ ਕਾ ਸ਼ਬਦ ਮੰਤਰ ਮਨ ਮਾਨ। ਗੁਰੂ ਸਾਹਿਬ ਦੇ ਸ਼ਬਦ ਦੇ ਵਿੱਚ ਮੰਤਰ 'ਚ ਮਨ ਨੂੰ ਮਨਾਉਣਾ ਕਰੋ। ਇਸ ਪ੍ਰਕਾਰ ਸਾਧ ਸੰਗਤ ਜੀ, ਇਸ ਪ੍ਰਕਾਰ ਇਹ ਮਨ ਨੂੰ ਰੋਕ ਕੇ ਜਿਹੜੇ ਗੁਰੂ ਸਾਹਿਬ ਦੇ ਸ਼ਬਦ ਵਿੱਚ ਚਿੱਤ ਨੂੰ ਜੋੜਦੇ ਹੈ, ਉਹਨਾਂ ਪਿਆਰਿਆਂ ਦੀ ਅਕਥ ਕਥਾ ਹੈ। ਸ਼ਬਦ ਹਿਰਦੇ 'ਚ ਵਸਣ ਨਾਲ ਦਸਾਂ ਪਾਤਸ਼ਾਹਾਂ ਦੇ ਜਿਹਾ ਜਿਹਾ ਸਰੂਪ ਹੈ, ਉਹ ਵੀ ਸਖਿਆਤ ਦਰਸ਼ਨ ਹੋ ਜਾਂਦੇ ਹੈ। ਅਤੇ ਜਿਨ੍ਹਾਂ ਪ੍ਰੇਮੀਆਂ ਨੇ ਮਹਾਰਾਜ ਸਾਹਿਬ ਦੇ ਸਰੂਪ ਦਾ ਪਿਆਰ ਕੀਤਾ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਦੁੱਖ ਕਲੇਸ਼ ਨਹੀਂ ਹੁੰਦਾ। ਇਸ ਪ੍ਰਕਾਰ ਸਾਧ ਸੰਗਤ ਜੀ, ਇੱਕ ਪ੍ਰੇਮੀ ਪਠਾਣ ਸੀ ਸਢੌਰੇ ਦਾ। ਉਹ ਸਢੌਰੇ ਦੇ ਪ੍ਰੇਮੀ ਨੇ ਦਿਲ ਦੇ ਵਿੱਚ ਖਿਆਲ ਹੋਇਆ ਕਿ ਮੈਨੂੰ ਮੁਹੰਮਦ ਸਾਹਿਬ ਦੇ ਦਰਸ਼ਨ ਹੋਣ। 8 ਸਾਲ ਕੁਰਾਨ ਦੇ ਦੱਸੇ ਅਨੁਸਾਰ ਚਲੀਸੇ ਕੱਢਦਾ ਰਿਹਾ, ਦਰਸ਼ਨ ਨਾ ਹੋ ਸਕੇ ਪੈਗੰਬਰ ਸਾਹਿਬ ਦੇ, ਮੁਹੰਮਦ ਸਾਹਿਬ ਦੇ। ਫਿਰ ਇਹਨੇ ਕਿਹਾ ਹਿੰਦੂਆਂ ਦੇ ਦੇਵਤੇ ਛੇਤੀ ਖੁਸ਼ ਹੋ ਜਾਂਦੇ ਆ। 8 ਸਾਲ ਵੇਦ ਮੰਤਰ ਇੱਕ ਪੰਡਤ ਤੋਂ ਸਿੱਖ ਕੇ ਕਰਦਾ ਰਿਹਾ, ਉਹਨੂੰ ਸਖਿਆਤ ਤਾਂ ਨਾ ਰਾਮਚੰਦਰ ਜੀ ਦੀ ਨਾ ਕ੍ਰਿਸ਼ਨ ਜੀ ਦੀ ਮੂਰਤੀ ਦੇ ਦਰਸ਼ਨ ਨਾ ਹੋਏ। ਜਦੋਂ ਦਰਸ਼ਨ ਨਾ ਹੋਏ, ਇਹ ਦਿਲ ਵਿੱਚ ਘਬਰਾ ਗਿਆ। ਮਾਰਕੰਡਾ ਕੋਲ ਦੀ ਸਢੌਰੇ ਦੇ ਵਗਦਾ ਹੈ। ਇਹਨੇ ਕਿਹਾ ਵੀ ਚਲੋ ਹੁਣ ਵਿੱਚ ਡੁੱਬ ਕੇ ਮਰ ਜਾਂਦੇ ਹੈ, ਨਾ ਤਾਂ ਹਿੰਦੂਆਂ ਦੇ ਦੇਵਤੇ ਨੂੰ ਦਰਸ਼ਨ ਦਿੱਤੇ ਹੈ, ਨਾ ਮੁਹੰਮਦ ਸਾਹਿਬ ਨੂੰ ਦਰਸ਼ਨ ਦਿੱਤੇ ਹੈ, ਜਿਉਂ ਕਿ ਕੀ ਕਰਨਾ। ਇਸ ਖਿਆਲ ਦੇ ਨਾਲ ਸਾਧ ਸੰਗਤ ਜੀ ਉਹ ਚਿੱਤੋਂ ਉਪਰਾਮ ਹੋ ਕੇ ਦਰਿਆ 'ਚ ਡੁੱਬਣ ਵਾਸਤੇ ਭੱਜਾ ਜਾ ਰਿਹਾ ਹੈ। ਇੱਕ ਮਹਾਂਪੁਰਖ ਸੀ, ਉਹਦੇ ਕਰਮ ਜਾਗ ਪਏ। ਉਹ ਦਰਖਤ ਦੇ ਉੱਤੇ ਬੈਠੇ ਸੀ। ਦਰਖਤ 'ਤੇ ਬੈਠੇ ਕਹਿਣ ਲੱਗੇ, ਕਿੱਧਰ ਚੱਲੇ ਆ ਪਠਾਣਾ? ਕਹਿੰਦੇ ਤੁਹਾਡਾ ਕੀ ਮਤਲਬ, ਮੈਨੂੰ ਕਿਉਂ ਬੁਲਾਉਂਦੇ ਹੋ? ਗੁੱਸੇ ਦੇ ਨਾਲ ਕਹਿੰਦਾ। ਕਹਿੰਦੇ ਬੁਲਾਉਣ ਦਾ ਮਤਲਬ ਦਰਿਆ 'ਚ ਡੁੱਬਣ ਚੱਲਿਆ ਨਾ। ਇਹ ਜਦ ਗੱਲ ਦਿਲ ਦੀ ਦੱਸਤੀ, ਹੈਰਾਨ ਹੋ ਗਿਆ। ਕਹਿੰਦੇ ਤੈਨੂੰ ਦਿਲ ਦੀ ਬੁੱਝ ਲਈ ਮੇਰੀ। ਕਹਿੰਦੇ ਦਿਲ ਦੀ ਬੁੱਝਣ ਦੀ ਬਾਤ ਮੈਂ ਤੈਨੂੰ ਦੱਸਦਾ, ਸਾਡਾ ਬਚਨ ਮੰਨ ਕੇ ਤੂੰ ਮੂਲ ਮੰਤਰ ਦਾ ਪਾਠ 40 ਦਿਨ ਕਰ, ਜੇ ਮੁਹੰਮਦ ਵੇਖਣਾ ਉਹ ਵੀ ਦਿਸ ਪਊ, ਜੇ ਰਾਮ ਕ੍ਰਿਸ਼ਨ ਜੀ ਦੇਖਣੇ ਉਹ ਵੀ ਦਿਸ ਪੈਣਗੇ। ਇਹ ਸੁਣ ਕੇ ਉਸ ਨੂੰ ਬੜਾ ਚਿੱਤ ਇਕਾਗਰ ਹੋਇਆ ਸੀ, ਜਿਹਦਾ 16 ਸਾਲ ਮਿਹਨਤ ਕੀਤੀ ਸੀ। ਇਹ ਸੰਸਾਰ ਸੰਗੇ ਜੀ ਮੂਲ ਮੰਤਰ ਉਸ ਬਾਬੇ ਤੋਂ ਚੇਤੇ ਕਰ ਲਿਆ। ਚੇਤੇ ਕਰਕੇ ਮੂਲ ਮੰਤਰ ਦਾ ਪਾਠ ਕਰਨ ਲੱਗਾ। ਪਾਠ ਕਰਦਾ ਇਸ ਤਰ੍ਹਾਂ 35 ਦਿਨ ਜਦੋਂ ਪਾਠ ਕਰਦਾ ਰਿਹਾ, ਇਹਨੂੰ ਗੁਰੂ ਬਾਬੇ ਸੱਚੇ ਪਾਤਸ਼ਾਹ ਜੀ ਨੇ, ਸਤਿਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਦਾ ਪਾਠੀ ਜਾਣ ਕੇ 8 ਘੰਟੇ ਜਾਪ ਕਰਦਾ ਸੀ ਹਰ ਰੋਜ਼ ਮੂਲ ਮੰਤਰ ਦਾ। ਉਸ ਵੇਲੇ ਦਰਸ਼ਨ ਮਹਾਰਾਜ ਜੀ ਨੇ ਭੋਰੇ ਵਿੱਚ ਇਹਨੂੰ ਦਿੱਤੇ। ਜਦੋਂ ਦਰਸ਼ਨ ਦਿੱਤੇ, ਲਸ਼ਕ ਪੈ ਗਈ, ਜਿਵੇਂ ਸੂਰਜ ਚੜ੍ਹ ਜਾਂਦਾ ਹੈ, ਰੋਸ਼ਨੀ ਹੋ ਗਈ। ਰੋਸ਼ਨੀ ਵੇਖ ਕੇ ਬੜਾ ਆਨੰਦ ਹੋਇਆ। ਮਹਾਰਾਜ ਸਾਹਿਬ ਨੂੰ ਸਜਦਾ ਕੀਤਾ। ਹਜ਼ੂਰ ਨੇ ਕਿਹਾ ਵੀ ਕਿਉਂ ਮੁਹੰਮਦ ਸਾਹਿਬ ਦੇ ਦਰਸ਼ਨ ਕਰਨੇ ਆ, ਤੈਨੂੰ ਕਰਾਈਏ, ਕ੍ਰਿਸ਼ਨ ਜੀ ਦੇ ਦਰਸ਼ਨ ਕਰਨੇ ਆ, ਰਾਮਚੰਦਰ ਦਰਸ਼ਨ ਕਰਨੇ ਆ, ਤੈਨੂੰ ਕਰਾ ਦਈਏ। ਕਹਿੰਦਾ ਨਹੀਂ ਬਾਬਾ ਜੀ, ਹੁਣ ਵੇਖ ਕੇ ਤੁਹਾਨੂੰ ਮੈਨੂੰ ਨਹੀਂ ਫੁਰਨਾ ਰਿਹਾ ਵੀ ਨਾ ਮੈਂ ਰਾਮਚੰਦਰ ਦੇ ਦਰਸ਼ਨ ਕਰਨੇ ਆ, ਨਾ ਮੈਂ ਕ੍ਰਿਸ਼ਨ ਦੇ, ਨਾ ਮੁਹੰਮਦ ਦੇ, ਮੈਂ ਤਾਂ ਤੁਹਾਡੇ ਚਰਨਾਂ ਦਾ ਭਿਖਾਰੀ ਹੋ ਗਿਆ। ਸੁਣ ਕੇ ਮਹਾਰਾਜ ਕਹਿੰਦੇ ਫਿਰ ਐਂ ਕਰਿਆ ਕਰ, ਜਿਹੜੀ ਤੇਰੀ ਜ਼ਮੀਨ ਹੈ ਉਹਦੇ ਚੋਂ ਇੱਕ ਆਪਣਾ ਹਿੱਸਾ ਰੱਖ ਲੈ, ਉਸ ਹਿੱਸੇ ਦੇ ਵਿੱਚੋਂ ਇੱਥੇ ਆਏ ਗਏ ਨੂੰ ਖਿਰਾਏ ਦਿਆ ਕਰ, ਅੰਨ ਦਿਆ ਕਰ, ਤੇ 8 ਘੰਟੇ ਰੋਜ਼ ਜਾਪ ਕਰਿਆ ਕਰ, ਜੋ ਤੂੰ ਚੇਤੇ ਕਰਿਆ ਕਰਨਗੇ ਤੈਨੂੰ ਦਰਸ਼ਨ ਬਖਸ਼ ਦਿਆ ਕਰਾਂਗੇ। ਇਹ ਬਚਨ ਕਹਿਣ ਤੋਂ ਸਾਧ ਸੰਗਤ ਜੀ ਉਹ ਪਠਾਨ ਇਵੇਂ ਕਰਦਾ ਸੀ। ਇਹ ਸਮਾਂ ਉਸ ਵੇਲੇ ਸੀ ਬਾਬਾ ਖੜਕ ਸਿੰਘ ਜੀ ਜਿਹੜੇ ਮਾਲੋ ਕੇ ਸਨ, ਇਹ ਬਜ਼ੁਰਗ ਸਨ ਬਾਬੇ ਰਣਸੁਣੀ, ਤੇ ਇਹ ਦੋਵੇਂ ਇੱਥੇ ਸਢੌਰੇ ਦਰਸ਼ਨ ਕਰਨ ਵਾਸਤੇ ਪੀਰ ਬੁੱਧੂ ਸ਼ਾਹ ਦੇ, ਜਿੱਥੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਸਾਧਕ ਹੋਇਆ, ਉਹ ਸਥਾਨ ਦੇ ਦਰਸ਼ਨ ਕਰਨ ਵਾਸਤੇ ਆ ਜਿੱਥੇ ਬੰਦੇ ਬਹਾਦਰ ਨੇ ਇਹ ਸਢੌਰੇ ਦੇ ਤਾਈਂ ਮਾਰਿਆ ਸੀ। ਉਹ ਯਾਤਰਾ ਕਰਨ ਵਾਸਤੇ ਜਦੋਂ ਆਏ, ਉਸ ਥਾਂ ਉਹ ਮੁਸਲਮਾਨ ਦਾ ਬਾਹਰਲੇ ਪਾਸੇ ਬਾਗ ਵੇਖ ਕੇ ਉੱਥੇ ਆ ਗਏ। ਜਦੋਂ ਆਏ ਤੇ ਉਸ ਨੂੰ ਪੁੱਛਿਆ, ਮਹਾਰਾਜ ਮੈਨੂੰ ਪ੍ਰਸਾਦ ਦੀ ਆਗਿਆ ਕਰੋ, ਆਪ ਰਸਤ ਲੈ ਲਓ, ਬਣਾ ਲਓ। ਕਹਿਣ ਲੱਗੇ ਵੀ ਮੁਸਲਮਾਨ ਕੀ ਤੇ ਇਸ ਪ੍ਰਕਾਰ ਤੂੰ ਲੰਗਰ ਦਾ ਚਲਾਉਣ ਦਾ ਕਿਉਂ ਕਰਦਾ? ਕਹਿਣ ਲੱਗਾ ਜਿਸ ਦੇ ਤੁਸੀਂ ਸਿੱਖ ਹੋ ਉਹਨੇ ਮੇਰੇ ਤੇ ਮਿਹਰਬਾਨੀ ਕੀਤੀ ਹੈ, ਉਸੇ ਦੀ ਕਿਰਪਾ ਕਰਕੇ ਮੈਂ ਲੰਗਰ ਚਲਾਉਣਾ। ਇਹ ਸੁਣ ਕੇ ਸੰਤ ਬੜੇ ਨਿਹਾਲ ਹੋਏ, ਪ੍ਰਸੰਨ ਹੋਏ। ਇਸ ਪ੍ਰਕਾਰ ਸਾਧ ਸੰਗਤ ਜੀ ਬਾਬੇ ਖੜਕ ਸਿੰਘ ਅੱਖੀਂ ਵੇਖਿਆ ਸੀ। ਉਹ ਪਠਾਨ ਜੀ ਨੇ 16 ਸਾਲ ਮਿਹਨਤ ਕਰਨ ਤੋਂ ਬਾਅਦ ਫਿਰ 35 ਦਿਨ 'ਚ ਗੁਰੂ ਸਾਹਿਬ ਦੇ ਦਰਸ਼ਨ ਕਰ ਲਏ ਸੀ। ਇਉਂ ਹੈ ਗੁਰੂ ਸਾਹਿਬ ਦੀ ਜਿਹਦੇ ਅੰਦਰ ਭਾਵਨਾ ਹੋਵੇ ਨਾ, ਉਹਨੂੰ ਸ਼ਬਦ ਦੇ ਉੱਤੇ ਜਿਹਦਾ ਯਕੀਨ ਹੈ ਨਾ, ਉਹਨੂੰ ਮਹਾਰਾਜ ਪ੍ਰਗਟ ਹੋ ਜਾਂਦੇ, ਕੋਈ ਸੰਸਾ ਨਹੀਂ ਰਹਿੰਦਾ ਇਸ ਗੱਲ 'ਚ।
ਗੁਰ ਕੀ ਮੂਰਤ ਹਿਰਦੈ ਬਸਾਏ।
ਗੁਰੂ ਸਾਹਿਬ ਦੀ ਮੂਰਤ ਗੁਰ ਸ਼ਬਦ ਹੈ, ਇਹਨੂੰ ਦਿਲ 'ਚ ਵਸਾ ਲਵੇ ਹਰ ਵਕਤ।
ਰਹਾਉ। ਦੁਸ਼ਮਨ ਹਤੇ ਦੋਖੀ ਸਭ ਵਿਆਪੇ।
ਉਹਦੇ ਜਿਹੜੇ ਦੁਸ਼ਮਣ ਕਾਮ ਕ੍ਰੋਧ ਹੈ, ਇਹ ਵੀ ਮਾਰ ਦਿੱਤੇ ਮਹਾਰਾਜ ਨੇ। ਜਿਹੜੇ ਦੋਖੀ ਸੀ ਉਹ ਵੀ ਬਿਪਤਾ ਨੂੰ ਫੜੇ ਗਏ ਦੁਸ਼ਮਣ ਹਤੇ।
ਦੋਖੀ ਸਭ ਵਿਆਪੇ।
ਜਿਹੜੇ ਦੁਸ਼ਮਣ ਦੋਖੀ ਸੀ ਨਾ, ਵਿਆਪੇ ਚਿੰਬੜੇ ਹੋਏ, ਉਹ ਸਾਰੇ ਦੁਸ਼ਮਣੀ ਕਰਨ ਵਾਲੇ ਦੋਸ਼ੀ ਹੱਥ ਦਿੱਤੇ, ਮਾਰ ਦਿੱਤੇ, ਲੱਗੇ ਹੋਏ ਸੀ ਜਿਹੜੇ। ਇਸ ਤਰ੍ਹਾਂ ਦੁਸ਼ਮਣ ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਦੋਖੀ ਜੋ ਸ਼ਬਦ ਸਪੂਰ ਸਪਰਸ਼ ਰੂਪ ਰਸ ਗੰਧ ਸੀ, ਸਾਰੇ ਵਿਆਪੇ ਦਾ ਅਰਥ ਕਰਨਾ ਬਿਪਤਾ ਨੂੰ ਫੜੇ ਗਏ, ਇਹ ਸਾਰੇ ਨਿਕਲ ਗਏ ਅੰਦਰੋਂ।
ਹਰ ਸਰਣਾਈ ਆਇਆ।
ਜਦੋਂ ਹਰੀ ਅਕਾਲ ਪੁਰਖ ਦੀ ਸ਼ਰਨ ਆਏ, ਐਡਾ ਲਾਭ ਪ੍ਰਾਪਤ ਹੋਇਆ।
ਰਾਖਨ ਹਾਰੈ ਹਾਥ ਦੇ ਰਾਖਿਓ।
ਰੱਖਣ ਹਾਰੇ ਵਾਹਿਗੁਰੂ ਨੇ ਕਿਰਪਾ ਦਾ ਹੱਥ ਦੇ ਕੇ ਆਪਦੇ ਸੇਵਕਾਂ ਨੂੰ ਰੱਖ ਲਿਆ ਹੈ।
ਨਾਮ ਪਦਾਰਥ ਪਾਇਆ।
ਸਤਿਗੁਰਾਂ ਦੇ ਪਾਸੋਂ ਅੰਮ੍ਰਿਤ ਨਾਮ ਪਦਾਰਥ ਪਾ ਲਿਆ ਹੈ।
ਕਰ ਕਿਰਪਾ ਕਿਲ ਵਿਖ ਸਭ ਕਾਟੇ।
ਕਿਰਪਾ ਦ੍ਰਿਸ਼ਟੀ ਕਰਕੇ ਸਾਡੇ ਕਿਲੇ ਵਿੱਚ ਚਾਰ ਪ੍ਰਕਾਰ ਦੇ ਪਾਪ ਸਾਰੇ ਕੱਟ ਦਿੱਤੇ।
ਨਾਮ ਨਿਰਮਲ ਮਨ ਦੀਆ।
ਸਾਡੇ ਮਨ 'ਚ ਨਿਰਮਲ ਕਰਨ ਵਾਲਾ ਉਜਲ ਨਾਮ ਮਹਾਰਾਜ ਨੂੰ ਮੰਤਰ ਦੇ ਦਿੱਤਾ।
ਗੁਣ ਨਿਧਾਨ ਨਾਨਕ ਮਨ ਵਸਿਆ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਉਹ ਗੁਣਾਂ ਦਾ ਖਜ਼ਾਨਾ ਹੈ। ਸਾਡੇ ਮਨ 'ਚ ਸਤਿਗੁਰੂ ਜੀ ਕਹਿੰਦੇ ਵਸ ਗਿਆ, ਜਿਨ੍ਹਾਂ ਗੁਰਸਿੱਖਾਂ ਦੇ ਵਸ ਗਿਆ ਹੈ।
ਬਾਹੁੜ ਦੂਖ ਨਾ ਥੀਆ।
ਮੁੜ ਕੇ ਉਹਨਾਂ ਨੂੰ ਜੰਮਣ ਮਰਨ ਦਾ ਦੁੱਖ ਨਹੀਂ ਹੋਇਆ। ਜੰਮਣ ਮਰਨੋਂ ਬਾਹਰੇ ਪਰਉਪਕਾਰੀ ਜੱਗ ਵਿੱਚ ਆਏ, ਇਹ ਦਾਤ ਉਹਨਾਂ ਨੂੰ ਪ੍ਰਾਪਤ ਹੋ ਗਈ। ਸਾਧ ਸੰਗਤ ਜੀ,
ਕਰ ਕਿਰਪਾ ਕਿਲ ਵਿਖ ਸਭ ਕਾਟੇ। ਨਾਮ ਨਿਰਮਲ ਮਨ ਦੀਆ। ਗੁਣ ਨਿਧਾਨ ਨਾਨਕ ਮਨ ਵਸਿਆ। ਬਾਹੁੜ ਦੂਖ ਨਾ ਥੀਆ।
ਦੁੱਖ ਨਾ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮਲਾਰ ਮਹੱਲਾ ਪੰਜਵਾ। ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ।
ਮੇਰੇ ਪ੍ਰਭੂ ਸਮਰੱਥ ਸੱਚੇ ਪਾਤਸ਼ਾਹ ਕੈਸੇ ਹੈ, ਪ੍ਰੀਤਮ ਪਰਮ ਪ੍ਰੇਮ ਦੇ ਅਸਪਦ ਹਨ ਅਤੇ ਮੇਰੇ ਪ੍ਰਾਣਾਂ ਤੋਂ ਵੀ ਪਿਆਰੇ ਹਨ।
ਪ੍ਰੇਮ ਭਗਤ ਆਪਣੋ ਨਾਮ ਦੀਜੈ।
ਹੇ ਸੱਚੇ ਪਾਤਸ਼ਾਹ, ਆਪਦੀ ਪ੍ਰੇਮਾ ਭਗਤੀ ਬਖਸ਼ੋ, ਆਪਦਾ ਅੰਮ੍ਰਿਤ ਨਾਮ ਦਿਓ ਸਾਡੇ ਤਾਈਂ।
ਦਇਆਲ ਅਨੁਗ੍ਰਹ ਧਾਰੇ।
ਹੇ ਦਇਆ ਦੇ ਘਰ ਸੱਚੇ ਪਾਤਸ਼ਾਹ, ਸਾਡੇ ਤੇ ਅਨੁਗ੍ਰਹ ਕਿਰਪਾ ਦ੍ਰਿਸ਼ਟੀ ਆਪ ਧਾਰ ਕਰਕੇ।
ਰਹਾਉ। ਸਿਮਰੋ ਚਰਨ ਤੁਹਾਰੇ ਪ੍ਰੀਤਮ,
ਹੇ ਮੇਰੇ ਸਤਿਗੁਰੂ ਪਿਆਰੇ ਜੀ, ਆਪਦੇ ਚਰਨਾਂ ਕਮਲਾਂ ਦਾ Simran ਕਰਾਂ ਮੈਂ।
ਹਿਰਦੈ ਤੁਹਾਰੀ ਆਸਾ।
ਹਿਰਦੇ ਵਿੱਚ ਵੀ ਮਹਾਰਾਜ ਆਪ ਦੀ ਆਸ ਰੱਖੀ ਹੋਈ ਹੈ।
ਸੰਤ ਜਨਾ ਪਹਿ ਕਰੋ ਬੇਨਤੀ,
ਸੰਤਾਂ ਭਗਤਾਂ ਦੇ ਪਾਸ ਬੇਨਤੀ ਕਰਦੇ ਹਾਂ।
ਮਨ ਦਰਸ਼ਨ ਕੀ ਪਿਆਸਾ।
ਸਾਡੇ ਮਨ 'ਚ ਮਹਾਰਾਜ ਆਪਦੇ ਦਰਸ਼ਨ ਦੀ ਪਿਆਸ ਇੱਛਾ ਲੱਗੀ ਹੋਈ ਹੈ ਬੜੀ ਭਾਰੀ।
ਬਿਛਰਤ ਮਰਨ ਜੀਵਨ ਹਰ ਮਿਲਤੇ,
ਹੇ ਸੱਚੇ ਪਾਤਸ਼ਾਹ, ਆਪਦੇ ਵਿਛੜਨੇ ਕਰਕੇ ਸਾਡਾ ਮਰਨਾ ਹੁੰਦਾ ਹੈ ਤੇ ਹਰੀ ਆਪਦੇ ਨਾਲ ਮਿਲਣ ਕਰਕੇ ਸਾਡਾ ਜੀਵਨ ਹੁੰਦਾ ਹੈ।
ਜਨ ਕਉ ਦਰਸ਼ਨ ਦੀਜੈ।
ਕਿਰਪਾ ਕਰੋ ਮਹਾਰਾਜ, ਆਪਦੇ ਜਨਾਂ ਨੂੰ, ਸੇਵਕਾਂ ਨੂੰ ਆਪਦੇ ਪਵਿੱਤਰ ਦਰਸ਼ਨ ਬਖਸ਼ ਦਿਓ।
ਨਾਮ ਆਧਾਰ ਜੀਵਨ ਧਨ ਨਾਨਕ,
ਹੇ ਸੱਚੇ ਪਾਤਸ਼ਾਹ, ਨਾਮ ਦਾ ਆਸਰਾ ਸਾਨੂੰ ਦਿਓ, ਸਾਨੂੰ ਜ਼ਿੰਦਗੀ ਜੀਵਨ ਨਾਮ ਦੇ ਆਸਰੇ ਦਾ ਦਿਓ। ਹੇ ਚੇਤਨ ਬ੍ਰਹਮ, ਤੇ ਨਾਮ ਰੂਪੀ ਧਨ ਸਾਨੂੰ ਬਖਸ਼ੋ।
ਪ੍ਰਭ ਮੇਰੇ ਕਿਰਪਾ ਕੀਜੈ।
ਸਾਡਾ ਧਨ ਵੀ, ਸਾਡਾ ਜੀਵਨ ਵੀ ਨਾਮ ਹੀ ਹੈ, ਨਾਮ ਦਾ ਆਸਰਾ ਹੈ, ਬਖਸ਼ ਦਿਓ ਨਾ।
ਪ੍ਰਭ ਮੇਰੇ ਕਿਰਪਾ ਕੀਜੈ।
ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਮੇਰੇ ਪ੍ਰਭੂ ਅਕਾਲ ਪੁਰਖ, ਐਸੀ ਕਿਰਪਾ ਦ੍ਰਿਸ਼ਟੀ ਕਰੀਏ।
ਮਲਾਰ ਮਹੱਲਾ ਪੰਜਵਾ। ਅਬ ਆਪਣੇ ਪ੍ਰੀਤਮ ਸਿਉ ਬਨ ਆਈ,
ਹੁਣ ਸਾਧ ਸੰਗਤ ਜੀ, ਆਪਣਾ ਪ੍ਰੀਤਮ ਜੋ ਅਕਾਲ ਪੁਰਖ ਹੈ, ਉਸ ਦੇ ਨਾਲ ਸਾਡੀ ਬਣ ਆਈ ਹੈ ਪ੍ਰੀਤੀ।
ਰਾਜਾ ਰਾਮ ਰਮਤ ਸੁਖ ਪਾਇਓ।
ਜਿਨ੍ਹਾਂ ਜਿਨ੍ਹਾਂ ਨੇ ਰਾਜਾ ਪ੍ਰਕਾਸ਼ ਸਰੂਪ ਰਾਮ ਨੂੰ ਰਮਤ ਉਚਾਰਿਆ ਹੈ, ਉਹਨਾਂ ਨੂੰ ਸੁਖ ਸਰੂਪ ਨੂੰ ਪਾ ਲਿਆ ਹੈ।
ਬਰਸ ਮੇਘ ਸੁਖਦਾਈ।
ਹੁਣ ਬੱਦਲ ਵੀ ਵਰਦਾ ਸੋਹਣਾ ਲੱਗਦਾ, ਸੁਖਦਾਇਕ। ਹੇ ਸਤਿਗੁਰੂ ਬੱਦਲ, ਉਪਦੇਸ਼ ਰੂਪੀ ਆਪ ਵਰਖਾ ਕਰੋ, ਆਪ ਸੁਖਦਾਇਕ ਹੈ ਆਪ ਦਾ ਉਪਦੇਸ਼।
ਰਹਾਉ। ਇਕ ਪਲ ਬਿਸਰਤ ਨਹੀਂ ਸੁਖਦ ਸਾਗਰ,
ਹੇ ਸੁਖਾਂ ਦੇ ਸਮੁੰਦਰ, ਆਪ ਇੱਕ ਪਲ ਜਿੰਨਾ ਚਿਰ ਵੀ ਵਿਸਰਦੇ ਨਹੀਂ, ਭੁੱਲਦੇ ਨਹੀਂ, ਹਰ ਵਕਤ ਚੇਤੇ ਆਉਂਦੇ ਹੋ।
ਨਾਮ ਨਵੈ ਨਿਧ ਪਾਈ।
ਇਹ ਆਪਦੇ ਨਾਮ ਰੂਪੇ ਨਵੇਂ ਨਿਧੀਆਂ ਆਸਨ ਬਸਨ ਆਦਿਕ ਸਾਰੀਆਂ ਪਾ ਲੀਆਂ ਹਨ।
ਉਦੌਤ ਭਇਓ ਪੂਰਨ ਭਾਵੀ ਕੋ,
ਭਾਵੀ ਜੋ ਭਵਿੱਖਤ ਕਾਲ ਨੂੰ ਪੂਰਬਲੇ ਪੁੰਨਾਂ ਨੂੰ ਫਲਣਾ ਸੀ, ਉਹ ਅਦੌਤ ਜਦੋਂ ਜਾਗ ਪਈ, ਉਦੇ ਹੋ ਗਈ ਪੂਰਬਲੇ ਪੂਰਨ ਭਾਵਨਾ ਜਿਹੜੀ ਸਾਡੀ ਸੀ ਸਰਧਾ, ਪਿਛਲੇ ਜਨਮਾਂ ਦੇ ਨਿਸ਼ਕਾਮ ਕਰਮ ਕੀਤੇ ਹੋਏ, ਉਹ ਭਾਵਨੀ ਜਦੋਂ ਉਦੇ ਹੋਈ ਮਹਾਰਾਜ ਭਵਿੱਖਤ ਕਾਲ ਵਿੱਚ ਜਾਗ ਪਈ ਜਿਸ ਵਕਤ,
ਭੇਟੇ ਸੰਤ ਸਹਾਈ।
ਉਸ ਵੇਲੇ ਸੰਤ ਭਾਈ ਬੁੱਢਾ ਸਾਹਿਬ ਜੀ ਸਤਿਗੁਰੂ ਰਾਮਦਾਸ ਜੀ ਦੇ ਨਾਲ ਮਿਲਾ ਕੇ ਲਾਹੌਰ ਚੋਂ ਲਿਜਾ ਕੇ ਮਿਲਣ ਵਾਲੇ, ਸਹਾਇਤਾ ਕਰਨ ਵਾਲੇ ਮਿਲ ਗਏ। ਇਸੇ ਪ੍ਰਕਾਰ ਭੇਟੇ ਸੰਤ ਸਹਾਈ, ਸੰਤ ਸਤਿਗੁਰੂ ਜੀ ਸਹਾਇਤਾ ਕਰਨ ਵਾਲੇ
ਮਿਲੇ।
ਸੁਖ ਉਪਜੇ
ਸਾਡੇ ਪੂਰਬਲੀ ਭਵਿੱਖ ਨੂੰ ਆਉਣ ਵਾਲਾ ਜਿਹੜਾ ਸਮਾਂ ਸੀ, ਉਹ ਭਾਵਨਾ ਪੂਰਨ ਹੋ ਗਈ ਹੈ। ਉਹਦੇ ਜਾਗ ਪਿਆ ਹੈ, ਦਿਨ ਚੜ੍ਹ ਗਿਆ ਹੈ ਗਿਆਨ ਦਾ।
ਸੁਖ ਉਪਜੇ ਦੁਖ ਸਗਲ ਬਿਨਾਸੇ।
ਇਸ ਕਰਕੇ ਸਾਨੂੰ ਸੁੱਖ ਪ੍ਰਗਟ ਹੋ ਗਏ ਹੁਣ ਦੁੱਖ ਜੰਮਣ ਮਰਨ ਦੇ ਸਾਰੇ ਹੀ ਮਹਾਰਾਜ ਜੀ ਨਾਸ ਕਰ ਦਿੱਤੇ ਹਨ।
ਪਾਰ ਬ੍ਰਹਮ ਲਿਵ ਲਾਈ।
ਪਾਰ ਬ੍ਰਹਮ ਪਰਮੇਸ਼ਰ ਦੀ ਬਿਰਤੀ ਨੂੰ ਜੋੜਨਾ ਕੀਤਾ, ਲਿਵ ਲਗਾਉਣਾ ਕੀਤਾ ਹੈ।
ਤਰਿਓ ਸੰਸਾਰ ਕਠਨ ਭੈ ਸਾਗਰ।
ਇਹ ਕਠਨ ਬੜਾ ਕਰੜਾ, ਜਿਸ ਵਿੱਚ ਭੈ ਸੰਸਾਰ ਦਾ ਭੈ ਜੰਮਣ ਮਰਨ ਦਾ ਸਮੁੰਦਰ ਦੀ ਨਿਆਈ ਜਲ ਹੈ, ਜਿਸ ਵਿੱਚ ਇਸ ਤੋਂ ਤਰ ਗਏ ਹਾਂ ਕਰੜੇ ਤੋਂ।
ਹਰ ਨਾਨਕ ਚਰਨ ਧਿਆਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਅਕਾਲ ਪੁਰਖ ਦੇ ਚਰਨਾਂ ਕਮਲਾਂ ਨੂੰ ਧਿਆਨ ਕਰਕੇ ਧਿਆ ਕੇ।
ਮਲਾਰ ਮਹੱਲਾ ਪੰਜਵਾ। ਘਨ ਹਰ ਬਰਸ ਸਗਲ ਜਗ ਛਾਇਆ।
ਬੱਦਲ ਜਿਸ ਵਕਤ ਬਰਸਦਾ ਹੈ, ਸਾਰੇ ਜੱਗ ਦੇ ਵਿੱਚ ਬੱਦਲ ਛਾਇਆ ਪੂਰਿਆ ਹੁੰਦਾ ਹੈ, ਸਾਰਿਆਂ ਥਾਵਾਂ 'ਚ ਬੱਦਲ ਵਰਖਾ ਕਰ ਕਰਕੇ ਸਾਰੇ ਪਾਣੀ ਛਾ ਜਾਂਦਾ, ਫੈਲ ਜਾਂਦਾ ਹੈ, ਬੱਦਲ ਛਾ ਜਾਂਦਾ ਆਕਾਸ਼ ਵਿੱਚ। ਇਸੇ ਪ੍ਰਕਾਰ
ਘਨ ਹਰ ਬਰਸ ਸਗਲ ਜਗ ਛਾਇਆ।
ਸਤਿਗੁਰੂ ਨਾਨਕ ਦੇ ਬੱਦਲ ਦੀ ਨਿਆਈ ਬਰਸ ਵਰਖਾ ਕਰਦੇ ਉਪਦੇਸ਼ ਸਾਰੇ ਜਗ 'ਚ ਛਾਏ ਹੋਏ ਪੂਰੇ ਹੋਏ ਹੈ। ਜਦੋਂ ਗੁਰੂ ਨੂੰ ਵਰਖਾ ਕੀਤੀ, ਜਿਵੇਂ ਜਲ ਸਾਰਿਆਂ ਥਾਵਾਂ 'ਚ ਛਾਇਆ ਮਿਲਿਆ ਹੁੰਦਾ ਹੈ, ਐ ਚੇਤਨ ਰੂਪ ਜਲ ਸਾਰਿਆਂ ਥਾਵਾਂ ਛਾਇਆ ਪੂਰਿਆ ਹੋਇਆ ਦਿਸਿਆ ਹੈ।
ਭਏ ਕਿਰਪਾਲ ਪ੍ਰੀਤਮ ਪ੍ਰਭ ਮੇਰੇ।
ਮੇਰੇ ਪ੍ਰੀਤਮ ਪ੍ਰਭੂ ਸਮਰੱਥ ਅਕਾਲ ਪੁਰਖ ਜੀ ਕਿਰਪਾਲੂ ਹੋ ਗਏ।
ਆਨੰਦ ਮੰਗਲ ਸੁਖ ਪਾਇਆ।
ਇਸ ਕਰਕੇ ਆਨੰਦਦਾਇਕ ਮੰਗਲਾਂ ਨੂੰ ਗਾ ਕੇ ਆਨੰਦ ਸਰੂਪ ਦੇ ਸੁਖ ਨੂੰ ਪਾ ਲਿਆ ਹੈ।
ਰਹਾਉ। ਮਿਟੇ ਕਲੇਸ਼ ਤ੍ਰਿਸ਼ਨ ਸਭ ਬੂਝੀ।
ਜਿਹੜੇ ਕਲੇਸ਼ ਪੰਜ ਪ੍ਰਕਾਰ ਦੇ ਸੀ, ਵਿਦਿਆ ਸਮਤਾ ਆਦਿ ਉਹ ਮਿਟ ਗਏ।
ਤ੍ਰਿਸ਼ਨ ਸਭ ਬੂਝੀ।
ਰਸਾਂ ਕਸਾਂ ਦੇ ਭੋਗਾਂ ਦੀ ਜਿਹੜੀ ਤ੍ਰਿਸ਼ਨਾ ਸੀ, ਇਹ ਵੀ ਅੱਗ ਦੀ ਨਿਆਈ ਸਾੜ ਰਹੀ ਸੀ। ਨਾਮ ਜਲ ਕਰਕੇ ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਇਹ ਵੀ ਬੁਝ ਗਈ ਹੈ।
ਪਾਰ ਬ੍ਰਹਮ ਮਨ ਧਿਆਇਆ।
ਪਾਰ ਬ੍ਰਹਮ ਪਰਮੇਸ਼ਰ ਨੂੰ ਮਨ ਦੁਆਰਾ ਧਿਆਉਣਾ ਕੀਤਾ ਇੱਕ ਚਿੱਤ ਹੋ ਕੇ।
ਸਾਧ ਸੰਗ ਜਨਮ ਮਰਨ ਨਿਵਾਰੇ।
ਸਾਧ ਸੰਗਤ ਚ ਮਿਲ ਕਰਕੇ ਜੰਮਣ ਮਰਨ ਦੇ ਜਿੰਨੇ ਦੁੱਖ ਸੀ ਸਾਰੇ ਉਹ ਨਿਵਰਤ ਕਰ ਲਏ, ਮੇਟ ਲਏ ਹਨ।
ਬਹੁਰ ਨਾ ਕਤਹੂ ਧਾਇਆ।
ਮੁੜ ਕੇ ਫੇਰ ਕਿਤੇ ਜੂਨਾਂ ਚ ਨਹੀਂ ਦੌੜਦਾ ਮਨ।
ਮਨ ਤਨ ਨਾਮ ਨਿਰੰਜਨ ਰਾਤਉ।
ਮਨ ਕਰਕੇ ਤਨ ਕਰਕੇ ਨਿਰੰਜਨ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਗਏ ਹਾਂ।
ਚਰਨ ਕਮਲ ਲਿਵ ਲਾਇਆ।
ਮਹਾਰਾਜ ਦੇ ਪਵਿੱਤਰ ਚਰਨਾਂ ਕਮਲਾਂ ਦੀ ਬਿਰਤੀ ਨੂੰ ਜੋੜਨਾ ਕੀਤਾ, ਲਾ ਲਿਆ ਲਿਵ ਆਸਰੇ।
ਅੰਗੀਕਾਰ ਕੀਓ ਪ੍ਰਭ ਆਪਣੇ।
ਪ੍ਰਭੂ ਨੇ ਆਪਣੇ ਬਣਾ ਕੇ ਸਾਡਾ ਅੰਗੀਕਾਰ ਪੱਖ ਕੀਤਾ ਹੈ, ਸਾਨੂੰ ਆਪਦੀ ਸ਼ਰਨ ਵਿੱਚ ਗ੍ਰਹਿਣ ਕਰ ਲਿਆ ਹੈ।
ਨਾਨਕ ਦਾਸ ਸਰਣਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਸੇਵਕ ਮਹਾਰਾਜ ਸਾਹਿਬ ਦੀ ਸ਼ਰਨ ਆ ਗਏ ਹਨ।
ਮਲਾਰ ਮਹੱਲਾ ਪੰਜਵਾ। ਬਿਛਰਤ ਕਿਉ ਜੀਵੇ ਓਏ ਜੀਵਨ।
ਸਾਧ ਸੰਗਤ ਜੀ, ਉਹ ਪਰਮੇਸ਼ਰ ਦਾ ਜੀਵਨ ਰੂਪ ਹੈ ਸਾਰਿਆਂ ਦਾ। ਜਿਵੇਂ ਮੱਛੀ ਦਾ ਪਾਣੀ ਜੀਵਨ ਹੁੰਦਾ ਹੈ, ਮੱਛੀ ਜਿਉਂ ਮਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੈ, ਉਹ ਜੀਵਨ ਪਾਣੀ ਤੋਂ ਵਿਛੜ ਕੇ ਕਿਵੇਂ ਮੱਛੀ ਜਿਉ ਸਕਦੀ ਹੈ? ਇਵੇਂ ਜੀਵਨ ਚੇਤਨ ਬ੍ਰਹਮ ਹੈ ਸਾਡਾ, ਉਸ ਨੂੰ ਵਿਛੜ ਕੇ ਸਾਡਾ ਕਿਵੇਂ ਜਿਉਣਾ ਹੁੰਦਾ, ਨਹੀਂ ਹੁੰਦਾ ਹੈ।
ਚਿਤਹਿ ਉਲਾਸ ਆਸ ਮਿਲਵੇ ਕੀ।
ਸਾਡੇ ਅੰਦਰ ਚਿੱਤ ਦੇ ਅੰਦਰ ਉਲਾਸ ਉਤਸ਼ਾਹ ਹੈ, ਮਿਲਨ ਪਰਮੇਸ਼ਰ ਦੇ ਮਿਲਣ ਦੀ ਬੜੀ ਭਾਰੀ ਉਲਾਸ, ਉਛਾਲੇ ਉੱਠ ਰਹੇ ਹਨ, ਉਤਸ਼ਾਹ ਹੋ ਰਿਹਾ ਹੈ।
ਚਰਨ ਕਮਲ ਰਸ ਪੀਵਨ।
ਮਹਾਰਾਜ ਸਾਹਿਬ ਦੇ ਚਰਨਾਂ ਕਮਲਾਂ ਦੇ ਪ੍ਰੇਮ ਰਸ ਨੂੰ ਪੀਣ ਵਾਸਤੇ।
ਰਹਾਉ। ਜਿਨ ਕਉ ਪਿਆਸ ਤੁਮਾਰੀ ਪ੍ਰੀਤਮ,
ਹੇ ਮੇਰੇ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਨੂੰ ਆਪਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ ਤੇ ਲੱਗੀ ਹੋਈ ਹੈ,
ਤਿਨ ਕਉ ਅੰਤਰ ਨਾਹੀ।
ਉਹਨਾਂ ਵਿੱਚ ਤੇ ਤੁਹਾਡੇ 'ਚ ਫਰਕ ਕੁਝ ਨਹੀਂ, ਇੱਕੋ ਹੀ ਰੂਪ ਹੋ ਜਾਂਦੇ ਹੋ, ਮਿਲ ਜਾਂਦੇ ਹੋ।
ਜਿਨ ਕਉ ਬਿਸਰੈ ਮੇਰੋ RAM ਪਿਆਰਾ,
ਜਿਨ੍ਹਾਂ ਨੂੰ ਹੇ ਮੇਰੇ ਪਿਆਰੇ RAM ਜੀ ਆਪ ਭੁੱਲ ਜਾਂਦੇ ਹੋ,
ਸੇ ਮੂਏ ਮਰ ਜਾਹੀ।
ਉਹ ਤੇਰੇ ਵੱਲੋਂ ਤਾਂ ਮਰ ਗਏ ਨਾ ਜਦੋਂ ਬੇਮੁਖ ਹੋ ਗਏ, ਤੇ ਮਰ ਕੇ ਜੂਨਾਂ 'ਚ ਹੀ ਜਾਂਦੇ ਆਉਂਦੇ ਜਾਂਦੇ ਹਨ।
ਮਨ ਤਨ ਰਵ ਰਹਿਆ ਜਗਦੀਸ਼ਰ,
ਹੇ ਜਗਦੀਸ਼ਰ, ਮਨ ਕਰਕੇ ਤਨ ਕਰਕੇ ਆਪ ਨੂੰ ਰਵ ਰਿਆ ਉਚਾਰ ਰਹੇ ਹਾਂ।
ਪੇਖਤ ਸਦਾ ਹਜੂਰੇ।
ਮਨ ਤਨ ਦੇ ਅੰਦਰ ਵਿਆਪਕ ਹੋ ਰਿਹਾ ਜਗਦੀਸ਼ਰ ਚੇਤਨ ਸਰੂਪ, ਅਸੀਂ ਸਦਾ ਹਜ਼ੂਰ ਸਾਹਮਣੇ ਵੇਖਦੇ ਹਾਂ, ਨੇੜੇ ਵੇਖਦੇ ਹਾਂ।
ਨਾਨਕ ਰਵ ਰਹਿਓ ਸਭ ਅੰਤਰ,
ਸਤਿਗੁਰੂ ਜੀ ਕਹਿੰਦੇ ਉਹ ਸਾਰਿਆਂ ਦੇ ਅੰਦਰ ਹੀ ਭਾਈ ਵਿਆਪਕ ਹੋ ਰਿਹਾ ਹੈ,
ਸਰਬ ਰਹਿਆ ਭਰਪੂਰੇ।
ਸਾਰਿਆਂ ਥਾਂ ਜੋ ਵਿਆਪਕ ਹੋ ਰਿਹਾ ਪਰਮੇਸ਼ਰ, ਉਸ ਨੂੰ ਵਿਆਪਕ ਜਾਣ ਕੇ ਹਰ ਵਕਤ ਉਸ ਵਿੱਚ ਜੁੜੇ ਰਹਿਣਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਜੋ ਗੁਰਮੁਖਾਂ ਦੇ ਚਿੱਤ ਜੁੜੇ ਹੋਏ ਹੈ, ਅਗਲੇ ਸ਼ਬਦ 'ਚ ਕੋਈ ਦੇਰ ਲੱਗੇਗੀ, ਸਾਖੀਆਂ ਇੱਥੇ ਸਮਾਪਤ ਕਰੀਏ, ਉਹ ਸਾਰੇ ਪਰਮੇਸ਼ਰ ਵਿਆਪਕ ਹੋ ਰਿਹਾ ਦਿਸਦਾ ਹੈ।
ਮਨ ਤਨ ਰਵ ਰਹਿਆ ਜਗਦੀਸ਼ਰ, ਪੇਖਤ ਸਦਾ ਹਜੂਰੇ।
ਨਾ
ਨਾਨਕ ਰਵ ਰਹਿਓ ਸਭ ਅੰਤਰ, ਸਰਬ ਰਹਿਆ ਭਰਪੂਰੇ।
ਸਰਬ ਰਹਾ ਭਰਪੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।